ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਦੋਸਤੋ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਥਾਣਾ ਸਿਟੀ ਦੇ ਇੰਚਾਰਜ ਸੁਖਵਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ, ਉਹਨਾਂ ਦੀ ਪੁਲਿਸ ਪਾਰਟੀ ਨੇ ਸਪੈਸ਼ਲ ਨਾਕੇਬੰਦੀ ਦੌਰਾਨ ਇੱਕ ਨੌਜਵਾਨ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ, ਜਿਸ ਤੋਂ ਤਫਤੀਸ਼ ਕਰ ਇਹ ਖੁਲਾਸਾ ਹੋਇਆ ਕਿ ਗ੍ਰਿਫਤਾਰ ਨੌਜਵਾਨ ਦਾ ਹੋਰ ਸਾਥੀ ਵੀ ਹਨ, ਜਿਨ੍ਹਾਂ ਚੋਂ ਇਹ ਮੋਟਰਸਾਈਕਲ ਚੋਰ ਗੈਂਗ ਚਲਾ ਰਹੇ ਹਨ ਅਤੇ ਸਾਰੇ ਨਸ਼ੇ ਕਰਨ ਦੇ ਆਦੀ ਹਨ। ਬਾਹਰ ਇਹਨਾਂ ਕੋਲੋਂ ਚੋਰੀ ਦੇ 7 ਮੋਟਰਸਾਈਕਲ ਵੀ ਬਰਾਮਦ ਕਰ ਲਏ ਹਨ।
ਮਿਤੀ 22/11/25 ਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮਾਂ ਮੁਤਾਬਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਏਐਸਆਈ ਸੁਖਰਾਜ ਸਮੇਤ ਪਾਰਟੀ ਵੱਲੋਂ ਦਿਲਪ੍ਰੀਤ ਸਿੰਘ ਇਲੀਸ ਦਿਲ ਵਾਸੀ ਭਰਥ ਹਾਲ ਧੰਦੋਈ ਨੂੰ ਦੌਰਾਨੇ ਚੈਕਿੰਗ ਕਾਬੂ ਕੀਤਾ, ਜੋ ਇਸ ਪਾਸੋਂ ਚੋਰੀਸ਼ੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 2, 317 2 BNS ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਜੋ ਦੌਰਾਨੇ ਪੁੱਛਗਿੱਛ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲੀਸ ਮੰਗਾ ਵਾਸੀ ਧੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਿਹੜਾ ਸੀ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਏਐਸਆਈ ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ, ਜੋ ਦੌਰਾਨੇ ਪੁੱਛਗਿੱਛ ਦੋਵਾਂ ਦੋਸ਼ੀਆਂ ਨੇ ਮਿਤੀ 24/11/25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀਸ਼ੁਦਾ ਇਹਨਾਂ ਨੇ ਬਰਾਮਦ ਕਰਾਏ, ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ।
ਤੀਜਾ
ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੀ ਜਾ ਸਕਦੀ।
ਇਹਨਾਂ ਦਾ ਪਹਿਲਾ ਟਰੈਕ ਰਿਕਾਰਡ ਕੀ ਹੈ?
ਜੋ ਦਿਲਪ੍ਰੀਤ ਦਿਲ ਹੈ, ਇਹ ਸ਼੍ਰੀ ਹਰਗੋਬਿੰਦਪੁਰ ਦੇ ਮੁਕੱਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਹੀ, ਨਸ਼ੇ ਦੇ ਆਦੀ ਹੀ, ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ?
ਇਹ ਕਰੀਬ 5-6 ਮਹੀਨੇ ਤੋਂ ਲਗਭਗ। ਅੱਗੇ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ। ਇਹ ਅਵੇ ਇਹਨਾਂ ਨੇ ਸੱਤ ਚੋਰੀ ਕੀਤੇ ਅੱਗੇ ਵੇਚਣ ਦੀ ਫਿਰਾਕ ਵਿੱਚ ਹੀ, ਬਟ ਇਹ ਸੱਤ ਦੇ ਸੱਤ ਹੀ ਰਿਕਵਰ ਹੋ ਗਏ।
ਬਟ ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਜਦੋਂ ਤਫਤੀਸ਼ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਜਿੱਥੇ ਵੇਚਦੇ ਆ, ਲੈਂਦੇ ਆ ਜਾਂ ਕਿੱਦਾਂ?
ਰਾਵੀ ਦਰਿਆ ਵਿੱਚ ਆਰਜੀ ਤੌਰ ਤੇ ਬਣਾਏ ਗਏ ਕੱਚੇ ਰਸਤੇ ਨੂੰ ਪਾਰ ਕਰਦਿਆਂ ਟਰੈਕਟਰ ਟਰਾਲੀ ਦਰਿਆ ਵਿੱਚ ਡਿੱਗ ਪਈ। ਦਰਿਆ ਡੂੰਘਾ ਹੋਣ ਕਾਰਨ ਚਾਲਕ ਲਾਪਤਾ ਹੋ ਗਿਆ ਕਿ ਕਿਸਾਨ ਆਗੂ ਅਤੇ ਟਰੈਕਟਰ ਚਾਲਕ ਦੇ ਰਿਸ਼ਤੇਦਾਰ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਰਸਤਾ ਦਰਿਆ ਵਿੱਚੋਂ ਮਾਈਨਿੰਗ ਕਰਨ ਵਾਲਿਆਂ ਵੱਲੋਂ ਨਜਾਇਜ਼ ਤੌਰ ਤੇ ਬਣਾਇਆ ਗਿਆ ਹੈ। ਫਿਲਹਾਲ ਚਾਲਕ, ਜਿਸ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ, ਦਰਿਆ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਉਸ ਦਾ ਕੋਈ ਵੀ ਉੱਗ ਸੁੱਗ ਨਹੀਂ ਮਿਲੀ।
ਜਿਹੜਾ ਮਸਲਾ ਅੱਜ ਹੋਇਆ, ਬਹੁਤ ਹੀ ਜ਼ਿਆਦਾ ਨਿੰਦਣਯੋਗ ਜਿਹੜੀ ਘਟਨਾ ਆ ਵਾਪਰੀ ਆ ਵੀ ਕੁਝ ਕੁ ਕਮਰਸ਼ੀਅਲ ਅਦਾਰੇ ਜਿਹੜੇ ਰੇਤ ਖੇਤ, ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿਮੀਂਦਾਰਾਂ ਨੂੰ ਸਹੂਲਤ ਵਾਸਤੇ ਬਣਾਈ ਸੀ ਵੀ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ, ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੁਝ ਜਿਹੜੇ ਇਸ ਤਰ੍ਹਾਂ ਦੇ ਅਨਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ। ਇੱਥੇ ਕੁਝ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪੁਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿਮੀਂਦਾਰ ਨੂੰ, ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾਂ ਤੋਂ ਕੋਈ ਰਸਤਾ ਨਹੀਂ ਹੈਗਾ। ਆਰਜੀ ਪੁਲ ਮਰਾੜੇ ਦੇ ਵਿੱਚ ਪੱਤਣ ਦੇ ਉੱਪਰ, ਮਕੌੜੇ ਪੱਤਣ ਦੇ ਉੱਪਰ ਵੀ ਲੱਗਦੇ ਸੀ, ਪਰ ਉਹ ਜਿਹੜੇ ਆ ਰੇਨੀ ਸੀਜ਼ਨ ਜਦੋਂ ਖਤਮ ਹੋ ਜਾਂਦੇ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ। ਤਕਰੀਬਨ ਅਕਤੂਬਰ ਮਹੀਨੇ ਦਾ ਰੇਨੀ ਸੀਜ਼ਨ ਖਤਮ ਹੋਇਆ ਔਰ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਿਆ, ਅਜੇ ਤੱਕ ਉਹ ਪ੍ਰਸ਼ਾਸਨ ਨੇ ਪੁਲ ਬਹਾਲ ਨਹੀਂ ਕੀਤੇ। ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ, ਰੇਤ ਦਾ ਇੱਕ ਵੱਡਾ ਮਾਫੀਆ, ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਲੀਹਾਂ ਜਿਹੜੀਆਂ ਦਰਿਆ ਦੇ ਆਰ ਪਾਰ ਆਉਣ ਜਾਣ ਵਾਸਤੇ ਲਾ ਦਿੱਤੀਆਂ ਨੇ। ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਵੀ ਜਿਹੜੀਆਂ ਲੀਹਾਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ। ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ, ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁੱਕੀਆਂ ਨੇ ਕਿ ਕੁਝ ਕ੍ਰੈਸ਼ਰਾਂ ਵਾਲੇ ਇੱਥੇ ਦਰਿਆ ਦੇ ਵਿੱਚੋਂ ਰਾਤ ਚੋਰੀ ਛਿਪੇ ਰੇਤ ਕੱਢਦੇ ਨੇ। ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ, ਟਿੱਪਰਾਂ ਪਲਟੀਆਂ ਨੇ। ਪੋਕਲੈਂਡ ਇੱਕ 2-4 ਦਿਨ ਪਹਿਲਾਂ ਹੀ ਇੱਕ ਪੋਕਲੈਂਡ ਜਿਹੜੀ ਆ ਦਰਿਆ ਦੇ ਵਿੱਚ ਡੁੱਬੀ ਸੀ। ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਨ ਆ ਉਹ ਚਲੀ ਗਈ ਆ ਇਸ ਦਰਿਆ ਦੇ ਵਿੱਚ ਡੁੱਬ ਕੇ। ਔਰ ਡੁੱਬਣ ਦਾ ਕਾਰਨ ਕੀ ਹੋਇਆ ਵੀ ਰਾਤ ਦੇ ਹਨੇਰੇ ਦੇ ਵਿੱਚ ਇਸ ਲੀਹ ਦੇ ਉੱਪਰੋਂ ਇੱਕ ਟਰੈਕਟਰ ਆਪਣਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ, ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਉਹਦੇ ਕੋਲ ਕੰਮ ਕਰਵਾਇਆ ਜਾ ਰਿਹਾ ਸੀ। ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕ੍ਰੈਸ਼ਰਾਂ ਵਾਲਿਆਂ ਨੇ ਜਾਂ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ, ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ, ਦਰਿਆ ਦੇ ਵਿੱਚ ਜਾ ਡਿੱਗਾ ਤੇ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ, ਪਰ ਅਜੇ ਤੱਕ ਇਨਸਾਨ ਦੀ ਲਾਸ਼ ਆ ਉਹ ਨਹੀਂ ਲੱਭੀ।
ਸਭ ਤੋਂ ਵੱਡਾ ਸਵਾਲ ਹੈ ਕਿ ਇਹ ਜਿਹੜਾ ਰਸਤਾ ਬਣਾਇਆ ਕਿਹਨੇ ਆ, ਇਹ ਕਿੰਨਾ ਦੇ ਖੇਤਾਂ ਨੂੰ ਕਨੈਕਟ ਕਰਦਾ ਆ? ਮੈਨੂੰ ਨਾਂ ਲੈਣ ਤੋਂ ਕੋਈ ਝਿਜਕ ਨਹੀਂ ਹੈ, ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਅੱਖਾਂ ਖੁੱਲ। ਤੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀਹ ਲਾਈ ਆ, ਜਿਹੜੇ ਕ੍ਰੈਸ਼ਰ ਮਾਲਕ ਇਹਦੇ ਵਿੱਚ ਨੇ, ਜਿਸ ਦੀ ਜ਼ਮੀਨ ਤੱਕ ਇਹ ਪਹੁੰਚਦੀ ਆ, ਇਹਨਾਂ ਦੇ ਉੱਪਰ 302 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਆ
ਪਰਚਾ ਦਰਜ ਹੋਣਾ ਚਾਹੀਦਾ।
ਅੱਜ ਅੰਮ੍ਰਿਤਸਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ 20/11/2025 ਵਿੱਚ ਇੱਕ ਰੈਡੀਮੇਡ ਦੀ ਦੁਕਾਨ ਵਿੱਚ ਰੌਬਰੀ ਹੋਈ ਸੀ, ਉਸ ਨੂੰ ਬੇਨਕਾਬ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਅੱਜ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਸਾਰੇ ਕਿਸ਼ਨ ਗੈਂਗ ਜੰਡਿਆਲਾ ਨਾਲ ਸੰਬੰਧ ਰੱਖਦੇ ਹਨ ਤੇ ਆਪ ਉਹ ਇਸ ਦਾ ਸਰਗਨਾ ਵਿਦੇਸ਼ ਵਿੱਚ ਰਹਿੰਦਾ ਹੈ। ਅੱਜ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਬਦਮਾਸ਼ਾਂ ਨੂੰ ਜਦੋਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਪੁਲਿਸ ਉੱਤੇ ਗੋਲੀ ਚਲਾ ਦਿੱਤੀ। ਬਾਅਦ ਵਿੱਚ ਪੁਲਿਸ ਨੇ ਜਦੋਂ ਜਵਾਬੀ ਫਾਇਰ ਕੀਤੇ ਤਾਂ ਇਹ ਜ਼ਖਮੀ ਹੋ ਗਏ ਅਤੇ ਹਸਪਤਾਲ ਵਿੱਚ ਜੇਰੇ ਇਲਾਜ ਹਨ।
ਸਾਰਾ ਹੀ ਹੈ। ਲੋ ਲੋ ਜੀ ਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ zero tolerance policy against gangster crime ਔਰ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕ੍ਰਾਈਮ ਹੁੰਦਾ ਸੈਂਸੇਸ਼ਨਲ। ਸੋ ਸਾਡੇ 20/11 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ। ਇਮੀਡੀਏਟਲੀ ਕੇਸ ਦਰਜ ਕੀਤਾ ਗਿਆ, ਉੱਥੇ ਫਾਇਰ ਵੀ ਕੀਤਾ ਗਿਆ ਸੀ ਉਹਨਾਂ ਵੱਲੋਂ ਤੇ 2.5 ਲੱਖ ਰੁਪਇਆ ਤੇ ਗੋਲਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸਾਇੰਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ, ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ, ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕੱਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਤਰਨਤਾਰਨ, ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ, NDPS, murder, snatching, attempt to murder, arms act। ਔਰ ਇਹ ਸਾਰੇ ਜਿਹੜੇ ਮੇਨ ਇਹਨਾਂ ਦੀ ਐਲੀਜੀਐਂਸ ਹੈਗੀ ਆ, ਉਹ ਕਿਸ਼ਨ ਗੈਂਗ ਹੈ, ਬੜਾ ਨੋਟੋਰੀਅਸ ਜੰਡਿਆਲਾ ਗੁਰੂ ਦਾ, ਜਿਹੜਾ ਕਿ ਆਪ ਬਾਹਰ ਹੈ। ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਦੇ ਸਾਥੀ ਕੌਣ-ਕੌਣ ਨੇ, ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ। ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੀ ਅਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ 'ਚ, ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ, ਉੱਥੇ ਇੱਕ ਬੰਦਾ ਇਹਨੂੰ ਸਪੌਟ ਹੋਇਆ, ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ। ਔਰ ਉਹ ਜਿੱਦਾਂ ਹੀ ਭੱਜਿਆ, ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ, ਵੈਪਨ ਚੋਂ। ਪਹਿਲਾਂ ਇਹਨਾਂ ਨੇ ਹਵਾਈ 'ਚ ਫਾਇਰ ਕੀਤਾ, ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰ ਦੇ ਤੂੰ।
ਉਹ ਬੰਦਾ ਫੇਰ ਭੱਜਦਾ ਰਿਹਾ ਤੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ, ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ, ਜਿਸ 'ਚੋਂ ਇੰਜਰਡ ਹੋਇਆ, ਉਹਨੂੰ ਹਸਪੀਟਲ ਲੈ ਕੇ ਗਏ ਆ। ਉਹਦੀ ਪਹਿਚਾਣ ਜਿਹੜੀ ਉਹ ਕਾਨਿਸ਼, ਜੱਸੀਆਂ ਰੋਡ, ਅੰਮ੍ਰਿਤਸਰ ਦੀ ਹੋਈ ਹੈ। ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕੱਦਮੇ ਆਰਮਜ਼ ਐਕਟ ਤੇ ਹੋਰ ਸਨੈਚਿੰਗ, ਰੋਬਰੀ ਦੇ ਹੈਗੇ ਆ ਪੁਰਾਣੇ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ, ਇਹ ਦੂਜਾ ਹੈਗਾ ਵਰੁਣ ਭਾਟੀ ਏਲੀਅਸ ਬਿੱਲਾ। ਜਿਹੜਾ ਕਰਨ ਹੈ ਚਾਟੀਵਿੰਡ ਦਾ, ਅਮਰਕੋਟ ਜੌੜੇ ਫਾਟਕ ਅੰਮ੍ਰਿਤਸਰ ਦਾ ਦੂਸਰਾ ਹੈਗਾ ਵਰੁਣ ਭਾਟੀਆ। ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛਗਿੱਛ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲਏ ਗਏ। ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ। ਇਹਦੇ 'ਚ ਇੱਕ ਗਲੌਕ ਹੈ, ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9 mm ਦਾ ਦੂਸਰਾ ਪਿਸਟਲ ਹੈ। ਸਾਰੇ ਬੜੇ ਲੀਥਲ ਵੈਪਨ ਨੇ। ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ 'ਚ ਇੱਕ ਬੁਲਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ, ਜੋ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ ਥਰੂ ਕਿਸ਼ਨ, ਜਿਹੜਾ ਕਿ ਅੱਜ ਕੱਲ੍ਹ ਅਬਰੋਡ ਹੈ। ਔਰ ਉਹਦੇ 'ਚ ਇਹ ਲੱਗਦਾ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇ ਪੁਲਿਸ ਸਾਨੂੰ ਕਿਤੇ ਘੇਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ। ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹਨਾਂ ਨੇ ਜਿਹੜਾ 141 ਨੰਬਰ ਮੁਕੱਦਮਾ ਸਾਡਾ 6/11 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ, ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ, ਉਹ ਇੰਜਰਡ ਹੋ ਗਿਆ ਸੀ। ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ 'ਚ ਕਾਨਿਸ਼ ਤੇ ਕਰਨ ਏਲੀਅਸ ਸੂਰਜ ਜਿਹੜਾ ਇਹ ਇਨਵੋਲਵਡ ਸੀਗੇ। ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਐਕਟਿਵਾ ਖੋਹੀ ਸੀਗੀ 17/11 ਨੂੰ, ਉਹਦੇ 'ਚ ਵੀ ਮੁਕੱਦਮਾ ਦਰਜ ਹੈ। ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ PS Maqboolpura 'ਚ ਵੀ ਪਰਚਾ ਦਰਜ ਹੈ। ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛਾਹਟਾ ਏਰੀਏ ਦੇ ਵਿੱਚ, ਆਪਣੇ FIR number 95 dated 25/5/2025, ਇਹਦੇ 'ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ, ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ, ਦੂਜਾ ਅਕਿਊਜ਼ਡ ਜਿਹੜਾ ਇੱਥੇ ਫੜਿਆ ਗਿਆ, ਇਹ ਵੀ ਦੋਨੋਂ ਉਸ 'ਚ ਇਨਵੋਲਵਡ ਸੀਗੇ। ਸੋ ਇਹਦੇ 'ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ murder, attempt to murder, robbery ਔਰ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਕਰਦਾ, ਉਹ ਅਸੀਂ ਸਾਰਾ ਬਸਟ ਕੀਤਾ। ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ, ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ। ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ, ਜਿਹੜਾ 25/5 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ।
ਔਰ ਜਿਹੜੇ ਲੇਟੈਸਟ ਕ੍ਰਾਈਮਸ ਨੇ, ਉਹਦੇ 'ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਅਰਿੰਗ ਤਰੀਕੇ ਨਾਲ ਰੌਬਰੀ ਵੀ ਕੀਤੀ, ਐਕਟਿਵਾ ਸਨੈਚ ਕੀਤਾ, ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ। ਸੋ ਇਨ ਮੁੱਢਲੀ ਪੁੱਛਗਿੱਛ 'ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਹੈਗੀ ਆਸ, ਕਿਉਂਕਿ ਇਹਦਾ ਦਾ ਜੋ ਪਤਾ ਲੱਗਿਆ ਤਰਨਤਾਰਨ ਏਰੀਆ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ, ਜਿੱਥੇ ਕਿ ਅਬੈਂਡਨਡ ਘਰ ਹੈ, ਦੂਰ ਹੈਗਾ ਆਬਾਦੀ ਤੋਂ, ਉੱਥੇ ਇਹ ਕਰਦੇ ਆ। ਤੋ ਇਹਨਾਂ ਦਾ ਜਿਹੜਾ ਪਿਛੋਕੜ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਲਜੀਤ ਦੇ ਖਿਲਾਫ 8 ਮੁਕੱਦਮੇ ਨੇ ਔਰ 3 ਮੁਕੱਦਮੇ ਕਾਨਿਸ਼ ਦੇ ਨੇ, ਕਰਨ ਦੇ ਖਿਲਾਫ 6 ਮੁਕੱਦਮੇ ਨੇ ਔਰ ਵਰੁਣ ਭਾਟੀਆ ਦੇ ਖਿਲਾਫ ਵੀ ਜਿਹੜਾ ਇੱਕ ਮੁਕੱਦਮਾ ਦਰਜ ਹੈ। ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ। ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲੀ SHO Baljinder Singh, B division, Gagan ਸਾਡੇ ACP, DCP ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂਪ ਬਾਠ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫੋਲੋ ਅਪ ਕੀਤਾ ਤੇ ਸਾਰਾ ਗੈਂਗ ਜਿਹੜਾ ਬਸਟ ਕੀਤਾ।
ਸਰ, ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾਂ।
ਭਾਜਪਾ ਦੀ ਕੇਂਦਰ ਸਰਕਾਰ ਵੱਲੋਂ ਯੂਪੀ ਅਤੇ ਪੰਜਾਬ ਵੱਲੋਂ ਨੀਤੀਆਂ ਦੇ ਖਿਲਾਫ ਕਾਂਗਰਸ ਦੀ ਲਲਕਾਰ ਰੈਲੀ ਸ਼ੁਰੂ ਕਰ ਦਿੱਤੀ ਹੈ। ਇਹ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੱਢੀ ਜਾ ਰਹੀ ਹੈ। ਅੱਜ ਮੋਹਾਲੀ ਦੇ ਇਹ ਰੈਲੀ ਕੱਢੀ ਗਈ ਤੇ ਕੇਂਦਰ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਪ੍ਰਦਰਸ਼ਨ ਕਰ ਰਹੇ ਯੂਥ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਨਾ ਤਾਂ ਕਿਸਾਨਾਂ ਨੂੰ ਮੁਆਵਜ਼ਾ ਦੇ ਰਹੀ ਹੈ ਤੇ ਨਾ ਹੀ ਪੰਜਾਬ ਦਾ ਭਲਾ ਸੋਚ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਜ਼ਰੀਏ ਪੰਜਾਬ ਨੂੰ ਖਰਾਬ ਕਰਨ ਲਈ ਕੇਂਦਰ ਸਰਕਾਰ ਦੀ ਇੱਕ ਕੋਝੀ ਸਾਜ਼ਿਸ਼ ਹੈ। ਉਹਨਾਂ ਇਹ ਵੀ ਕਿਹਾ ਕਿ ਚੰਡੀਗੜ੍ਹ ਉੱਪਰ ਸਿਰਫ ਪੰਜਾਬ ਦਾ ਹੱਕ ਹੈ ਤੇ ਇਸ ਨੂੰ ਕੋਈ ਵੀ ਖੋਹ ਨਹੀਂ ਸਕਦਾ।
ਅਸੀਂ ਜਿਹੜਾ ਅੱਜ ਲਲਕਾਰ ਮਾਰਚ ਪੰਜਾਬ ਯੂਥ ਕਾਂਗਰਸ ਵੱਲੋਂ ਕੱਢ ਰਹੇ ਹਾਂ, ਪੰਜਾਬ ਦੇ ਜਿਹੜੀਆਂ ਪੰਜਾਬ ਦੀਆਂ ਨਿਸ਼ਾਨੀਆਂ ਨੇ, ਕੇਂਦਰ ਸਰਕਾਰ ਪੰਜਾਬ ਨੂੰ ਖਰਾਬ ਕਰਨਾ ਚਾਹ ਰਹੀ ਹੈ। ਜਿਹੜੀ ਨਿਸ਼ਾਨੀ ਸਾਡੀ ਪਹਿਲੀ ਖੇਤੀਬਾੜੀ, ਕਿਸ ਤਰੀਕੇ ਨਾਲ ਕਿਸਾਨਾਂ ਨੂੰ ਖਰਾਬ ਕੀਤਾ ਗਿਆ, ਤਿੰਨ ਖੇਤੀਬਾੜੀ ਜਿਹੜੇ ਕਾਲੇ ਕਾਨੂੰਨ ਆ ਉਹ ਲੈ ਕੇ ਆਏ ਤੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਵੱਡਾ ਸੰਘਰਸ਼ ਲੜਨਾ ਪਿਆ ਕਿ ਉਹ ਵਾਪਸ ਕਰਾਏ। ਉਸ ਤੋਂ ਬਾਅਦ ਹੜ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਮਤਰਈ ਮਾਂ ਵਾਲਾ ਵਿਵਹਾਰ ਕੇਂਦਰ ਸਰਕਾਰ ਨੇ ਕੀਤਾ ਵੀ ਕੁੱਲ 1200 ਕਰੋੜ ਦਾ ਚੈੱਕ ਵੀ ਨਹੀਂ, ਸਕੀਮਾਂ ਦੇ ਵਿੱਚ ਜਿਹੜੇ 1200 ਕਰੋੜ ਪਾਏ, ਉਹਦੇ ਨਾਲ ਪੰਜਾਬ ਦੇ ਜਲੇ ਤੇ ਨੂਣ ਛਿੜਕਣ ਦਾ ਕੰਮ ਇਹਨਾਂ ਨੇ ਕੀਤਾ ਸੀ। ਹੁਣ ਜਿਹੜੀ ਬੜੀ ਵੱਡੀ ਨਿਸ਼ਾਨੀ ਪੰਜਾਬ ਦੀ, ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਡੈਮੋਕ੍ਰੈਟਿਕ ਸੈਟਅਪ ਨੂੰ ਖਰਾਬ ਕਰਕੇ ਆਪਣੀ ਚੰਮਦੀਆਂ ਚਲਾਉਣਾ ਚਾਹੁੰਦੇ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਥਰੂ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਦੇ ਖਿਲਾਫ ਅੱਜ ਜਿਹੜਾ ਮੋਰਚਾ ਲੱਗਿਆ ਉਹਦੀ ਸਪੋਰਟ ਵਿੱਚ। ਦੂਜਾ ਜਿਹੜਾ ਇਹ ਬਿੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ ਕਿ ਜਿਹਦੇ ਵਿੱਚ ਯੂਟੀ ਦੇ ਜਿਹੜੇ ਐਡਮਿਨਿਸਟ੍ਰੇਟਰ ਦਾ ਅਧਿਕਾਰ ਹੈ ਔਰ ਹਰ ਉਹ ਅਧਿਕਾਰ ਜਿਹੜਾ ਪੰਜਾਬ ਦਾ ਹੈ ਉਹਨੂੰ ਖਰਾਬ ਕਰਨਾ ਚਾਹ ਰਹੇ ਹੈ, ਕਿਉਂਕਿ ਗੱਲ ਇਹ ਹੈ ਕਿ ਪੰਜਾਬ ਦੇ ਪਿੰਡਾਂ ਚੋਂ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਤੋਂ ਬਾਅਦ ਚੰਡੀਗੜ੍ਹ ਦਾ ਜਿਹੜਾ ਗਠਨ ਹੈ ਉਹ ਇਸ ਤਰੀਕੇ ਨਾਲ ਹੋਇਆ ਸੀਗਾ। ਇਹਦੇ ਤੇ ਪੰਜਾਬ ਦਾ ਹੱਕ ਹੈ। ਅੱਜ ਪੰਜਾਬ ਦੇ ਹੱਕ ਨੂੰ ਅਸੀਂ ਮਰਨ ਨਹੀਂ ਦੇਣਾ। ਜੋ ਇਹਨਾਂ ਦਾ ਸਾਰੀਆਂ ਨਿਸ਼ਾਨੀਆਂ ਪੰਜਾਬ ਦੀਆਂ ਜੋ ਖਰਾਬ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਉਹਦੇ ਖਿਲਾਫ ਅਸੀਂ ਅੱਜ ਲਲਕਾਰ ਮਾਰਚ ਕੱਢ ਰਹੇ ਹਾਂ। ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਉਦੇ ਬਾਨੂ ਚਿੱਬ ਜੀ ਵੀ ਆ ਰਹੇ ਹੈ। ਸੋ ਲਲਕਾਰ ਮਾਰਚ ਪੰਜਾਬ ਯੂਥ ਕਾਂਗਰਸ ਵੱਲੋਂ ਕੱਢਿਆ ਜਾ ਰਿਹਾ ਹੈ।
ਸਰ, ਇਹ ਯੂਨੀਵਰਸਿਟੀ ਤੱਕ ਜਾਏਗਾ ਜਾਂ ਕਿੱਥੇ ਤੱਕ ਜਾਏਗਾ ਜੀ?
ਅਸੀਂ ਗਵਰਨਰ ਹਾਊਸ ਕੋਲ ਜਾ ਰਹੇ ਹਾਂ, ਕਿਉਂਕਿ ਗਵਰਨਰ ਇੱਕ ਰਿਪਰੈਜ਼ੈਂਟੇਟਿਵ ਹੈ ਯੂਨੀਅਨ ਗਵਰਨਮੈਂਟ ਦਾ ਔਰ ਉਹਦੇ ਕੋਲ ਅਸੀਂ ਗੱਲ ਰੱਖਣੀ ਹੈ। ਉਹਨਾਂ ਨੂੰ ਜਗਾਉਣਾ ਚਾਹੁੰਦੇ ਹਾਂ, ਉਹਨਾਂ ਰਾਹੀਂ ਕੇਂਦਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਇਹਨਾਂ ਗੱਲਾਂ ਲਈ ਤਿਆਰ ਹੈ। ਤੁਹਾਡਾ ਜੇ ਸੰਘਰਸ਼ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਇਸ ਗੱਲ ਲਈ ਤਿਆਰ ਹੈ ਔਰ ਪੰਜਾਬ ਦੇ ਹੱਕ ਪੰਜਾਬ ਦੇ ਹੱਥ 'ਚ ਰੱਖਣ ਦੀ ਇਹ ਲੜਾਈ ਹੈ ਸਾਡੀ।
ਉਹ ਭਾਜਪਾ ਸਰਕਾਰ ਸਾਡੇ ਪੰਜਾਬ ਨਾਲ ਵਧੀਕੀਆਂ ਕਰ ਰਹੀ ਹੈ, ਜਿਵੇਂ ਕਿ ਸਾਡੇ ਪੰਜਾਬ ਯੂਨੀਵਰਸਿਟੀ ਜਿਹੜੇ ਸਟੂਡੈਂਟ ਹੈ, ਉਹ ਕਈ ਦੇਰ ਤੋਂ ਉੱਥੇ ਧਰਨੇ 'ਤੇ ਬੈਠੇ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਉਹਨਾਂ ਦੀ। ਕੋਈ ਚੋਣ ਦਾ ਉਹ ਰਿਜ਼ਲਟ ਨਹੀਂ ਸਾਨੂੰ ਦੇ ਰਹੇ ਵੀ ਅਸੀਂ ਕਦ ਅਨਾਊਂਸ ਕਰਾਂਗੇ ਚੋਣਾਂ ਦਾ ਜੋ ਟਾਈਮ ਹੈ ਸਾਨੂੰ ਕਰਵਾਉਣ ਦਾ। ਦੂਜਾ, ਜੋ ਪੰਜਾਬ ਦੇ ਹੱਕਾਂ 'ਤੇ ਡਾਕਾ ਹਮੇਸ਼ਾ ਬੀਜੇਪੀ ਮਾਰਦੀ ਆ ਰਹੀ ਹੈ ਕਿ ਦੂਜਾ ਜਿਹੜਾ ਚੰਡੀਗੜ੍ਹ ਜੋ ਖਤਮ ਕਰ ਰਹੇ ਹੈ ਸਾਡੇ ਪੰਜਾਬ ਤੋਂ ਹੱਕਾਂ ਤੋਂ, ਉਹ ਕਿੱਡੀ ਸ਼ਰਮਸਾਰ ਗੱਲ ਹੈ। ਦੂਜੀ ਗੱਲ ਇਹ ਹੈ, ਜੋ ਇਹ ਵੋਟ ਚੋਰੀ ਕਰ ਰਹੀ ਹੈ, ਜਿਵੇਂ ਜੋ ਹਾਲਾਤ ਬਿਹਾਰ 'ਚ ਹੋ ਕੇ ਹਟੇ ਆ ਜਾਂ ਪੂਰੇ ਦੇਸ਼ 'ਚ ਹੋਏ ਆ, ਕਿਉਂਕਿ ਇਹ ਲੋਕ ਬੇਪਰਵਾਹ ਹੋ ਗਏ ਨੇ, ਇਹਨਾਂ ਨੂੰ ਲੋਕਾਂ ਦਾ ਕੋਈ ਭੈ ਭੀਤ ਨਹੀਂ ਰਿਹਾ। ਇਹ ਆਪਣੇ ਆਪ ਨੂੰ ਇੱਕ ਮਨਸੂਬਾ ਕਹਾਉਣ ਵਾਸਤੇ, ਆਪਣੇ ਆਪ ਦੀ ਇੱਕ ਚਲਾਉਣ ਵਾਸਤੇ ਇਸ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਬਿਲਕੁਲ।
ਬਹੁਤ ਸਾਰੀਆਂ ਮੰਗਾਂ ਤਾਂ ਸਰਕਾਰ ਨੇ ਮੰਗ ਲਈਆਂ ਸਨ, ਪਰ ਕੁਝ ਮੰਗਾਂ ਹਲੇ ਬਾਕੀ ਸਨ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ 43 ਬੀ ਸੈਕਟਰ ਵਿੱਚ ਇੱਕ ਵਿਸ਼ਾਲ ਇਕੱਠ ਰੱਖਿਆ ਗਿਆ, ਜਿਸ ਦਾ ਮੁੱਖ ਮੰਤਵ ਬਿਜਲੀ ਬਿੱਲ 2025 ਨੂੰ ਰੱਦ ਕਰਵਾਉਣਾ ਸੀ ਤੇ ਨਾਲ ਨਾਲ ਅੱਜ ਹੜ੍ਹ ਪੀੜਤਾਂ ਦੀਆਂ ਮੰਗਾਂ ਤੇ ਵੀ ਚਰਚਾ ਕੀਤੀ ਜਾਣੀ ਸੀ।
ਉਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਆਲ ਇੰਡੀਆ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਭਾਰਤ ਦੀਆਂ ਰਾਜਧਾਨੀਆਂ ਦੇ ਵਿੱਚ 26 ਨਵੰਬਰ ਦੀ ਪੰਜਵੀਂ ਵਰ੍ਹੇਗੰਢ ਤੇ ਅਸੀਂ ਅੱਜ ਮਨਾ ਰਹੇ ਹਾਂ। 26 ਨਵੰਬਰ ਦੇ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ, ਦਿੱਲੀ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਦੇ ਵਿੱਚ ਨਵੀਆਂ ਮੰਗਾਂ ਵੀ ਐਡ ਹੋਈਆਂ ਨੇ, ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਵੀ ਵਿੱਚ ਇਹਦੇ 'ਚ ਐਡ ਨੇ। ਇਸ ਕਰਕੇ ਅੱਜ ਦੀ ਸਟੇਜ ਤੋਂ ਇਹ ਦੋ ਮੰਗ ਪੱਤਰ ਦਿੱਤੇ ਜਾਣਗੇ, ਇੱਕ ਕੇਂਦਰ ਸਰਕਾਰ ਨੂੰ ਤੇ ਇੱਕ ਪੰਜਾਬ ਸਰਕਾਰ ਨੂੰ। ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜਾ ਅੱਜ ਦਾ ਜਿਹੜਾ ਅੰਦੋਲਨ ਹੈ, ਅੱਜ ਦਾ ਜਿਹੜਾ ਇਕੱਠ ਹੈ, ਇਹ 'ਚ ਨਵੀਂ ਗੱਲ ਇਹ ਆਈ ਹੈ ਕਿ ਬਿਜਲੀ ਬਿੱਲ 2025 ਹੈ ਜਿਹੜਾ ਆਇਆ, ਉਹ ਇੱਕ ਬਿੱਲ ਸਰਕਾਰ ਨੇ ਭੇਜਿਆ ਕੇਂਦਰ ਸਰਕਾਰ ਨੂੰ। ਉਹਦੇ ਵਿੱਚ ਜਿਹੜਾ ਸੰਕੇਤ ਹੈ ਕਿ ਬਿਜਲੀ ਦੀ ਸਬਸਿਡੀ ਸਾਰੀ ਕੱਟਣੀ ਹੈ ਤੇ ਜਿਹੜੀ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ ਉਹ ਬੰਦ ਕਰਨੀ ਹੈ, ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਫ੍ਰੀ ਯੂਨਿਟਾਂ ਮਿਲਦੀਆਂ ਨੇ ਉਹ ਖਤਮ ਕਰਨੀਆਂ ਨੇ। ਜਾਣੀ ਬਿਜਲੀ ਜਿਹੜੀ ਮਨੁੱਖਤਾ ਆਮ ਲੋਕਾਂ ਦੀ ਜ਼ਿੰਦਗੀ ਦਾ ਪਾਰਟ ਹੈ, ਇਹ ਲੋਕਾਂ ਤੋਂ ਖੋਹ ਕੇ ਕਾਰਪੋਰੇਟਾਂ ਨੂੰ ਦੇਣੀ ਹੈ ਤੇ ਕਾਰਪੋਰੇਟਾਂ ਨੇ ਆਪਣੀ ਮਰਜ਼ੀ ਨਾਲ ਤੁਹਾਨੂੰ ਇਹ ਵੇਚਣੀ ਹੈ। ਇਹਦੀ ਲੋਕਾਂ ਦੀ ਹੋਰ ਛਿੱਲ ਲਾਹੁਣ ਦੀ ਖਾਤਰ ਕੇਂਦਰ ਨਵੀਂ ਤੋਂ ਨਵੀਂ ਪਾਲਿਸੀ ਲੈ ਕੇ ਆਉਂਦੀ ਹੈ। ਇਹ ਨਵੀਂ ਤੋਂ ਨਵੀਂ ਪਾਲਿਸੀਆਂ ਜਿਹੜੀਆਂ ਲੈ ਕੇ ਆਉਂਦਾ, ਵਿਰੋਧ ਕੀਤਾ ਜਾਊਗਾ। ਇਹਦੇ ਨਾਲ ਜੁੜਵਾਂ ਮਸਲਾ ਜੇ ਤੁਹਾਨੂੰ ਲੈਣਾ ਹੋਵੇ, ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈ, ਜਿੱਥੇ ਵਿੱਦਿਆ ਸਭ ਤੋਂ ਸਸਤੀ ਮਿਲਦੀ ਹੈ, ਜਾਣੀ ਉੱਥੇ ਵੀ ਉਹ ਨੀਤ ਧਾਰੀ ਹੋਈ ਹੈ ਵੀ ਇੱਥੇ ਇਸ ਪਾਲਿਸੀ ਨੂੰ ਭੰਗ ਕਰਕੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਤੇ ਵਿੱਦਿਆ ਦੇ ਉੱਤੇ ਕਬਜ਼ਾ ਕਰਕੇ ਕਾਰਪੋਰੇਟ ਨੂੰ ਦੇਣ ਦੀ। ਜਿਵੇਂ ਸਿਹਤ ਸਹੂਲਤਾਂ ਤੇ ਵੀ ਇਹਨਾਂ ਨੇ ਕਾਰਪੋਰੇਟ ਦਾ ਕਬਜ਼ਾ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ, ਇਸੇ ਤਰ੍ਹਾਂ ਸਾਰਾ ਪਬਲਿਕ ਸੈਕਟਰ ਹੈ ਜਿਹੜਾ, ਕਾਰਪੋਰੇਟ ਦੇ ਹਵਾਲੇ ਕਰਨ ਦੀ ਤੇ ਪਾਣੀਆਂ ਤੇ ਕਬਜ਼ਾ ਕਰਕੇ, ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਕੇ ਕਾਰਪੋਰੇਟ ਨੂੰ, ਯਾਨੀ ਖਾਦ ਪਦਾਰਥਾਂ ਤੇ ਵੀ ਇਹਨਾਂ ਦਾ ਕਬਜ਼ਾ ਕਰਕੇ ਜਿਹੜੀ ਲੋਕਾਂ ਦੀ ਛਿੱਲ ਪੱਟਣੀ ਹੈ, ਜਿਹੜੇ ਛੋਟੇ ਅਦਾਰੇ ਨੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਪਾਲਿਸੀ ਕੇਂਦਰ ਲੈ ਕੇ ਆ ਰਹੀ ਹੈ, ਉਹ ਸਾਰਾ ਅੱਜ ਦੇ ਅੰਦੋਲਨ ਦਾ ਇਹ ਅੱਜ ਇਹ ਕਾਰਜ ਹੈ।
ਕੁਝ ਮੰਗਾਂ ਬਕਾਇਆ ਰਹਿ ਗਈਆਂ ਸੀ। ਐਮਐਸਪੀ ਦੀ ਜਿਹੜੀ ਸਾਡੀ ਵੱਡੀ ਮੰਗ ਸੀ, ਇੱਕ ਤਾਂ ਉਹ ਸਾਡੀ ਮੇਨ ਮੰਗ ਆ। ਦੂਸਰਾ, ਕੇਂਦਰ ਸਰਕਾਰ ਬਾਰ-ਬਾਰ ਜਿਹੜੀ ਆ ਬਿਜਲੀ ਸੋਧ ਬਿੱਲ ਜਿਹੜਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਲਾਗੂ ਕਰਨ ਜਾ ਰਹੇ ਆ, ਜਿਹੜਾ ਕਿਰਤੀਆਂ ਦਾ ਇੱਕ ਬਿੱਲ ਆ ਉਹ ਲੈ ਕੇ ਆ ਰਹੇ ਆ, ਉਹਦੀ ਵਿਰੋਧਤਾ ਕਰਨ ਲਈ ਅਸੀਂ ਅੱਜ ਇਹ ਇੱਕ ਮਹਾਪੰਚਾਇਤ ਤੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ, ਪੰਜਾਬ 'ਚ ਗੰਨੇ ਦੀ ਮੰਗ ਆ, ਸਾਡੇ ਹੜ੍ਹਾਂ ਦੇ ਪੈਸੇ ਨਹੀਂ ਮਿਲੇ, ਸਾਡਾ ਝੋਨੇ ਦਾ ਝਾੜ ਘੱਟ ਨਿਕਲਿਆ, ਸਾਡੇ ਤੇ ਪਰਾਲੀ ਦੇ ਪਰਚੇ ਲਾਲ ਐਂਟਰੀਆਂ ਹੋ ਰਹੀਆਂ ਨੇ, ਉਹਦੇ ਲਈ ਅਸੀਂ ਦੋ ਮੰਗ ਪੱਤਰ ਅੱਜ ਅਸੀਂ ਤਿਆਰ ਕੀਤੇ ਆ। ਉਹ ਅਸੀਂ ਇੱਥੇ ਹਜ਼ਾਰਾਂ ਕਿਸਾਨ ਜਿਹੜੀ ਆ ਸੈਕਟਰ 43 ਦੇ ਵਿੱਚ 12 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਉਹਦੇ 'ਚ ਐਸਕੇਐਮ ਦੇ ਸਾਰੇ ਲੀਡਰ ਸਾਹਿਬਾਨ ਆ ਜਾਣਗੇ। ਉਹ 'ਚ ਅਸੀਂ ਦੋ ਮੰਗ ਪੱਤਰ ਦਿੱਤੇ, ਇੱਕ ਕੇਂਦਰ ਸਰਕਾਰ ਨੂੰ ਦੇਵਾਂਗੇ ਤੇ ਇੱਕ ਪੰਜਾਬ ਸਰਕਾਰ ਨੂੰ ਦੇਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਫੌਰੀ ਤੌਰ ਤੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਨਹੀਂ ਫਿਰ ਇਹ ਨਾ ਕਹਿਣਾ ਵੀ ਇਹਨਾਂ ਨੇ ਕੋਈ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ, ਇਹ ਆਮ ਲੋਕਾਂ ਨੂੰ ਤਕਲੀਫ ਹੁੰਦੀ ਹੈ, ਇਹ ਵਿਹਲੇ ਨੇ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਨੇ। ਅੱਜ ਅਸੀਂ ਜਗ੍ਹਾ ਵੀ ਇਹਨਾਂ ਤੋਂ ਲਈ ਆ, ਵਜ੍ਹਾ ਵੀ ਸਾਡੇ ਕੋਲ ਹੈਗੀ ਆ। ਅੱਜ ਸਰਕਾਰ ਵਜ੍ਹਾ ਦੇਖ ਲਵੇ, ਸਰਕਾਰ ਸੋਚ ਲਵੇ ਵੀ ਕੀ ਕਰਨਾ ਇਹਨਾਂ ਨੇ, ਐਜੀਟੇਸ਼ਨ ਕਰਾਉਣੀ ਆ, ਸਾਡੇ ਤੋਂ ਅੰਦੋਲਨ ਕਰਾਉਣੀ ਆ, ਫਿਰ ਕਹਿੰਦੇ ਅੰਦੋਲਨਕਾਰੀ ਆ, ਜੀਵੀਕਾਰੀ ਆ, ਤੇ ਫਿਰ ਕਦੇ ਸੈਂਟਰ ਸਰਕਾਰ ਸਾਡੇ ਟੀਕਾ ਲਾ ਕੇ ਦੇਖ ਲੈਂਦਾ ਵੀ ਚੰਡੀਗੜ੍ਹ ਨੂੰ ਅਸੀਂ ਵੱਖ ਕਰ ਦੇਣਾ, ਕਦੇ ਯੂਨੀਵਰਸਿਟੀ ਅਸੀਂ ਲੈ ਲੈਣੀ ਆ। ਇਹ ਅਸੀਂ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਯੂਨੀਵਰਸਿਟੀ ਵਾਲਿਆਂ ਦੇ ਬੱਚਿਆਂ ਦੇ ਨਾਲ, ਉਹਨਾਂ ਵਿਦਿਆਰਥੀਆਂ ਨਾਲ ਵੀ ਖੜ੍ਹੇ ਹਾਂ। ਪਿਛਲੇ ਦਿਨੀ ਵੀ ਅਸੀਂ ਪੂਰਾ ਸਾਥ ਦਿੱਤਾ। ਇਸ ਤਰ੍ਹਾਂ ਚੰਡੀਗੜ੍ਹ ਦਾ ਵੀ ਟੀਕਾ ਲਾ ਕੇ ਦੇਖਿਆ ਸੀ, ਫਿਰ ਇਹ ਭੱਜ ਗਏ ਨੇ, ਹੁਣ ਕਹਿੰਦੇ ਨਹੀਂ ਅਸੀਂ ਲਵਾਂਗੇ। ਤੇ ਇਹ ਲੋਕਾਂ ਦਾ ਰੋਹ ਪਰਖਦੇ ਆ। ਲੋਕਾਂ ਨੂੰ ਅਸੀਂ ਕਹਿੰਦੇ ਆ ਐਸਕੇਐਮ ਤੇ ਯਕੀਨ ਰੱਖੋ, ਐਸਕੇਐਮ ਤੁਹਾਡੇ ਲਈ ਕੰਧ ਵਾਂਗੂ ਖੜਾ, ਭਾਵੇਂ ਕੋਈ ਆਪੋਜੀਸ਼ਨ ਪਾਰਟੀ ਲੜਾਈ ਲੜੇ ਜਾਂ ਨਾ ਲੜੇ, ਅਸੀਂ ਤੁਹਾਡੀ ਲੜਾਈ ਲੋਕਾਂ ਦੀ ਲੜਾਂਗੇ। ਜਿਹੜਾ ਬਿਜਲੀ ਸੋਧ ਬਿੱਲ ਆ, ਇਕੱਲਾ ਕਿਸਾਨਾਂ ਦਾ ਬਿੱਲ ਨਹੀਂ, ਇਹ ਆਮ ਲੋਕਾਂ ਦਾ ਬਿੱਲ ਆ। ਹਰੇਕ ਘਰ 'ਚ ਮੀਟਰ ਲੱਗਣਾ, ਹਰੇਕ ਘਰ ਨੂੰ ਡੇਢੀ ਦੁੱਗਣੀ ਬਿਜਲੀ ਹੋਣੀ ਆ ਤੇ ਪੰਜਾਬ ਸਰਕਾਰ ਨੇ ਜਿਹੜੀਆਂ ਜ਼ਮੀਨਾਂ ਨੇ ਵੇਚ ਦੇਣੀਆਂ ਨੇ ਜਿਹੜੀਆਂ, ਉਸ ਤੋਂ ਬਾਅਦ ਨਾ ਬਿਜਲੀ ਬੋਰਡ ਰਹਿਣਾ ਤੇ ਨਾ ਇਹ ਮੁੜ ਕੇ ਹੱਥ 'ਚ ਕੁਛ ਆਉਣਾ। ਤੇ ਹੁਣ ਤੋਂ ਹੀ ਸਾਨੂੰ ਤਿਆਰੀ ਕਰਕੇ ਬਿੱਲ ਰੋਕਣੇ ਚਾਹੀਦੇ ਨੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਕੋਈ ਵੱਡੀ ਰੂਪਰੇਖਾ ਵੀ ਐਲਾਨ ਸਕਦਾ ਐਸਕੇਐਮ?
ਅੱਜ ਅਸੀਂ ਐਸਕੇਐਮ ਦੇ ਲੀਡਰ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਸਰਕਾਰ ਦਾ ਰੁਖ ਦੇਖਾਂਗੇ ਵੀ ਸਰਕਾਰ ਸਾਨੂੰ ਕੀ ਕਰਦੀ ਹੈ। ਅਸੀਂ ਸਰਕਾਰ ਨੂੰ ਟਾਈਮ ਦੇਵਾਂਗੇ, ਅਸੀਂ ਐਡੀ ਕੋਈ ਕਾਹਲੀ ਨਹੀਂ ਕਰਦੇ, ਕੋਈ ਵੱਡਾ ਅੰਦੋਲਨ ਵੱਲ ਨੂੰ ਜਾਵਾਂਗੇ ਅਸੀਂ। ਤੇ ਜਿਹੜਾ ਸੈਂਟਰ ਨਾਲ ਉਹ ਅਸੀਂ ਬਾਕੀ ਸਟੇਟਾਂ ਨਾਲ ਰਾਏ ਕਰਾਂਗੇ, ਜਿਹੜਾ ਪੰਜਾਬ ਨਾਲ ਅੰਦੋਲਨ ਕਰਨਾ ਉਹ ਅਸੀਂ ਆਪਦੇ ਐਸਕੇਐਮ ਦੇ ਵਿੱਚ ਰਾਏ ਕਰਕੇ ਇਹਨਾਂ ਨਾਲ ਅੰਦੋਲਨ ਦੀ ਕੋਈ ਅਸੀਂ ਰੂਪਰੇਖਾ ਤਿਆਰ ਕਰਾਂਗੇ।
ਗੁਰਦਾਸਪੁਰ ਸ਼ਹਿਰ ਦੇ ਮੁਹੱਲਾ ਇਸਲਾਮਾਬਾਦ ਵਿੱਚ ਇੱਕ ਘਰ ਵਿੱਚ ਵੜ ਕੇ ਦਿਨ ਦਿਹਾੜੇ ਦੋ ਚੋਰ ਅਲਮਾਰੀ ਖੋਲ ਕੇ 5 ਗ੍ਰਾਮ ਸੋਨੇ ਦੇ ਗਹਿਣੇ ਫਰਾਰ ਹੋ ਗਏ। ਪਰਿਵਾਰ ਦਾ ਮੁਖੀਆ ਕੁਝ ਦੇਰ ਲਈ ਘਰੋਂ ਬਾਹਰ ਗਿਆ ਸੀ। ਘਰ ਵਿੱਚ ਛੋਟਾ ਬੱਚਾ ਸੀ, ਪਰ ਉਹ ਵੀ ਪਤੰਗ ਲੈਣ ਦੇ ਲਈ ਮੁਹੱਲੇ ਵਿੱਚ ਇੱਕ ਦੁਕਾਨ ਤੇ ਚਲਿਆ ਗਿਆ। ਦੱਸਿਆ ਜਾ ਰਿਹਾ ਕਿ ਛੋਟੇ ਬੱਚੇ ਨੇ ਦੋਵੇਂ ਚੋਰ ਘਰੋਂ ਬਾਹਰ ਨਿਕਲਦੇ ਵੇਖੇ, ਪਰ ਡਰਦੇ ਮਾਰੇ ਉਹ ਕੁਝ ਵੀ ਕਰ ਨਾ ਸਕਿਆ। ਦਿਨ ਦਿਹਾੜੇ ਘਰ ਵਿੱਚ ਚੋਰਾਂ ਦੇ ਵੜਨ ਅਤੇ ਚੋਰੀ ਕਰਕੇ ਲੈ ਜਾਣ ਕਾਰਨ ਪੂਰਾ ਮੁਹੱਲਾ ਡਰ ਦੇ ਮਾਹੌਲ ਵਿੱਚ ਹੈ।
ਹੋਈ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਇਹਦੇ ਨਾਲੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ।
ਰਾਤ ਨੂੰ ਤਾਂ ਅਸੀਂ ਸੌਂਦੇ ਸੀ ਵੀ ਚੋਰੀਆਂ ਹੁੰਦੀਆਂ, ਪਰ ਅੱਜ ਤੇ 2 ਵਜੇ ਦਿਨੇ ਹੀ ਹੋ ਗਈ ਹੈ ਚੋਰੀ। ਇਹ ਵਿਚਾਰਾ ਗਰੀਬ ਬੰਦਾ ਵੇਟਰਾਂ ਦਾ ਕੰਮ ਕਰਦਾ। ਇਹ ਗਿਆ ਦਾ ਸੀ ਮੰਦਰ ਕਿਤੇ ਤੇ ਬੱਚਾ ਨਿੱਕਾ ਜਿਹਾ ਘਰ ਸੀ ਤੇ ਉਹ ਵੀ ਦੁਕਾਨ ਤੇ ਕਿਤੇ ਕੋਈ ਚੀਜ਼ ਲੈਣ ਗਿਆ ਦਾ ਸੀ ਤੇ ਮਗਰੋਂ ਕੋਈ ਹੱਥ ਸਾਫ਼ ਕਰਕੇ ਚਲ ਗਏ ਬੰਦੇ। ਦੱਸੋ ਇੱਥੇ ਕੀ ਕਰ ਸਕਦਾ ਬੰਦਾ? ਕੋਈ ਲੋਕਾਂ ਦੀ ਡਰ ਹੀ ਹੈ ਨਹੀਂ ਕਿਸੇ ਦੀ ਖੱਲੀ 'ਚ।
ਕੰਪਲੇਂਟ ਲਿਖਾਈ ਇਹਨਾਂ ਨੇ ਜੀ?
ਕੰਪਲੇਂਟ ਕਹਿੰਦੇ ਆ ਵੀ ਬਸ ਚੱਲੇ ਆ, ਉਹ ਆਪਣੀ ਘਰ ਦੀ ਉਡੀਕਣ ਡਿਆ।
ਠੀਕ ਹੈ। ਕਿਹੜਾ ਮਹੱਲਾ ਹੈ?
ਇਹ ਇਸਲਾਮਾਬਾਦ, ਮੇਰੀ ਵਾਰਡ ਹੀ ਹੈ, ਵਾਰਡ ਨੰਬਰ 9।
ਘਰ 2 ਵਜੇ, 2 ਵਜੇ ਮੇਰੇ ਬੱਚਾ ਇਕੱਲਾ ਹੀ ਘਰ, ਇਹ ਬਾਹਰ ਗਿਆ ਗੁੱਡੀਆਂ ਲੈਣ ਤੇ ਮਗਰੋਂ ਦੋ ਵਿਅਕਤੀ ਵੜੇ ਆ ਤੇ ਥੋੜਾ ਬਹੁਤਾ ਸਮਾਨ ਚੋਰੀ ਕਰਕੇ ਚਲ ਗਏ ਆ। ਜਦ ਮੇਰੇ ਬੱਚੇ ਨੇ ਵੇਖ ਲਿਆ ਉਹਨਾਂ ਨੂੰ ਤੇ ਉਹ ਇਹਨਾਂ ਦੇ ਹੁੰਦਿਆਂ ਹੀ ਬਾਹਰ ਦੌੜੇ ਆ ਦੋਨੋਂ ਜਣੇ। ਇਹ ਇੱਕ ਦੋ ਮੁੰਦਰੀਆਂ ਤੇ ਇੱਕ ਵਾਲੀਆਂ ਵਾ।
ਕਿੰਨਾ weight ਸੀ?
ਉਹਨਾਂ ਦਾ ਮੇਰਾ 5 ਗ੍ਰਾਮ weight ਹੋਣਾ ਸਾਰਾ ਜੀ ਟੋਟਲ। ਹਾਂਜੀ।
ਦਿਨ ਦਿਹਾੜੇ ਹੋਏ?
ਆ ਦਿਨ ਦੇ 2:30 ਵਜੇ, ਹਾਂਜੀ।
ਤੁਸੀਂ ਕਿੱਥੇ ਗਏ?
ਮੈਂ ਮੰਦਰੇ ਬੈਠਾ ਸੀ।
ਘਰ ਕੋਈ ਨਹੀਂ?
ਘਰ ਬੱਚਾ ਹੈਗਾ ਸੀ ਮੇਰਾ।
ਇਹਨੇ ਦੇਖੇ?
ਆ ਦੇਖਿਆ ਹਾਂਜੀ।
ਕਿੱਥੇ ਗਏ ਤੇ ਵਿਆਹ ਤੇ?
ਨਹੀਂ, ਵਿਆਹ ਤੇ ਅਸੀਂ ਪਰਸੋਂ ਆ ਗਏ ਦੇ ਆ, ਵਿਆਹ ਤੇ ਪਰਸੋਂ ਆ ਗਏ ਸੀ। ਅੱਜ ਕਿਤੇ ਨਹੀਂ ਗਏ ਅਸੀਂ, ਅੱਜ ਘਰੇ ਹੀ ਅਸੀਂ। ਇਹ 2:30 ਵਜੇ ਦੀ।
ਨਹੀਂ ਤੇ ਕਹਿੰਦੇ ਨਾ ਬੱਚਾ ਇਕੱਲਾ ਘਰ ਹੀ ਸੀ।
ਹਾਂਜੀ, ਮੈਂ ਬਾਹਰ ਗਿਆ ਸੀ, ਮੈਂ ਕਿਹਾ। ਹਾਂਜੀ, ਬੱਚਾ ਘਰ ਹੀ ਇਕੱਲਾ ਹੀ।
ਕੀ ਨਾਂ ਤੁਹਾਡਾ?
ਰਵੀ ਕੁਮਾਰ।
ਕੀ ਕੰਮ ਕਰਦੇ?
ਮੈਂ ਵੇਟਰ ਦਾ ਕੰਮ ਕਰਨਾ ਖੱਤਰੀ ਭਵਨ ਚ।
ਨਹੀਂ।
ਹੁਣ ਪਤਾ ਨਹੀਂ ਇੰਨਾ ਜੀ ਸਾਨੂੰ ਜੀ, ਹੁਣ ਇੰਨਾ ਸਾਨੂੰ ਨਹੀਂ ਪਤਾ ਜੀ।
ਕੰਪਲੇਂਟ ਕੀਤੀ ਤੁਸੀਂ ਕੋਈ?
ਨਹੀਂ, ਅਜੇ ਕੰਪਲੇਂਟ ਕਰਨੀ ਆ।
ਦੋਸਤੋ, ਇਸ ਨਾਲ ਅੱਜ ਦੀਆਂ ਖਬਰਾਂ ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।